ਆਪਾਂ ਸਾਰਿਆਂ ਨੂੰ ਪਤਾ ਕਿ ਆਂਵਲਾ ਖਾਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਹਨ ਤੇ ਆਂਵਲਿਆਂ ਦਾ ਸੀਜ਼ਨ ਸ਼ੁਰੂ ਹੋ ਗਿਆ। ਆਪਾਂ ਬਣਾਵਾਂਗੇ ਆਂਵਲਿਆਂ ਦੀ ਖੱਟੀ ਮਿੱਠੀ ਚਟਨੀ, ਜਿਸ ਨੂੰ ਆਪਾਂ ਨਾ ਇੱਕ ਸਾਲ ਤੱਕ ਸਟੋਰ ਵੀ ਆਰਾਮ ਨਾਲ ਕਰ ਸਕਦੇ ਹਾਂ। ਤੇ ਇੱਕ ਚਮਚਾ ਤੁਸੀਂ ਰੋਜ਼ ਦਾ ਖਾਓਗੇ ਨਾ, ਤੁਹਾਡੀ ਸਿਹਤ ਕਾਮਯਾਬ ਰਹੇਗੀ। ਤੁਸੀਂ ਚਮਚਾ ਇੱਕ ਨਹੀਂ, ਕਈ ਚਮਚੇ ਖਾਓਗੇ, ਇੰਨੀ ਤੁਹਾਨੂੰ ਪਸੰਦ ਤੇ ਟੇਸਟੀ ਇਹ ਲੱਗੇਗੀ ਚਟਨੀ। ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਤੁਸੀਂ ਜ਼ਰੂਰ ਦਬਾਇਓ। ਇੱਥੇ ਆਪਾਂ ਅੱਧਾ ਕਿਲੋ ਆਂਵਲੇ ਲਏ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ। ਇਹ ਦੇਸੀ ਆਂਵਲੇ ਨੇ, ਤੁਹਾਡੇ ਕੋਲ ਜਿਹੜੇ ਵੀ ਆਂਵਲੇ ਹੋਣ ਤੁਸੀਂ ਬਸ ਉਸ ਦੀ ਚਟਨੀ ਬਣਾ ਸਕਦੇ ਹੋ। ਤੇ ਆਪਾਂ ਨਾ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ। ਇਸ ਪਾਣੀ ਨੂੰ ਨਾ ਆਪਾਂ ਗਰਮ ਹੋਣ ਦਿਆਂਗੇ। ਇਹ ਜਿਹੜੀ ਚਟਨੀ ਨਾ ਆਂਵਲਿਆਂ ਦੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਜੀ। ਤੇ ਪਾਣੀ ਆਪਣਾ ਗਰਮ ਹੋ ਗਿਆ, ਇਸ ਦੇ ਵਿੱਚ ਨਾ ਆਪਾਂ ਇੱਕ ਚਮਚ ਨਮਕ ਦਾ ਪਾ ਲਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਹਲਦੀ ਦਾ ਪਾ ਲੈਣਾ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਜੋ ਆਂਵਲੇ ਆਪਾਂ ਧੋ ਕੇ ਰੱਖੇ ਸੀ ਨਾ, ਹੁਣ ਇਸ ਕੜਾਹੀ ਦੇ ਵਿੱਚ ਆਪਾਂ ਪਾ ਲਾਂਗੇ। ਇਹਨਾਂ ਆਂਵਲਿਆਂ ਨੂੰ ਨਾ ਆਪਾਂ ਇਸ ਪਾਣੀ ਦੇ ਵਿੱਚ ਉਬਾਲਣਾ, ਓਨਾ ਟਾਈਮ ਤੱਕ ਉਬਾਲਣਾ ਜਦ ਤੱਕ ਇਹ ਜਿਹੜੇ ਆਪਣੇ ਆਂਵਲੇ ਆ ਨਾ ਨਰਮ ਨਹੀਂ ਹੋ ਜਾਂਦੇ, ਇਹ ਵਿੱਚੋਂ ਨਾ ਫਟਣੇ ਸ਼ੁਰੂ ਹੋ ਜਾਣਗੇ। ਤੇ ਇਸ ਨੂੰ ਆਪਾਂ ਹੁਣ ਢੱਕ ਕੇ ਨਾ ਦਸ ਤੋਂ ਪੰਦਰਾਂ ਮਿੰਟ ਤੱਕ ਪਕਾਉਣਾ ਹੈ। ਆਂਵਲਾ ਆਪਣੇ ਵਾਸਤੇ ਵਰਦਾਨ ਹੈ। ਇਸ ਦੇ ਬਹੁਤ ਸਾਰੇ ਗੁਣ ਨੇ, ਆਪਾਂ ਤੁਹਾਨੂੰ ਗਿਣਾ ਨਹੀਂ ਸਕਦੇ ਹੈਗੇ। ਖਾਣ ਦੇ ਬਹੁਤ ਸਾਰੇ ਫਾਇਦੇ ਨੇ। ਤੁਸੀਂ ਨਾ ਗੂਗਲ 'ਤੇ ਰਿਸਰਚ ਕਰ ਸਕਦੇ ਹੋ ਆਂਵਲੇ ਬਾਰੇ ਤੇ ਤੁਹਾਨੂੰ ਇਸ ਦੇ ਫਾਇਦੇ ਹੀ ਫਾਇਦੇ ਨਜ਼ਰ ਆਉਣਗੇ, ਕਿਸੇ ਵੀ ਤਰੀਕੇ ਨਾਲ ਇਸ ਨੂੰ ਖਾਇਆ ਜਾਵੇ। ਤੇ ਇਹ ਜਿਹੜੇ ਆਂਵਲੇ ਨਾ ਪੰਦਰਾਂ ਮਿੰਟ ਹੋ ਗਏ ਨੇ ਆਪਾਂ ਨੂੰ ਉਬਾਲਦਿਆਂ ਹੋਇਆਂ ਨੂੰ, ਇਹ ਨਰਮ ਹੋ ਗਏ ਨੇ। ਆਪਾਂ ਨਾ ਚਮਚ ਦੇ ਨਾਲ ਇਸ ਨੂੰ ਚੈੱਕ ਵੀ ਕਰ ਲਿਆ ਸੀ ਤੇ ਆਂਵਲਿਆਂ ਨੇ ਨਾ ਆਪਣੀ ਜਿਹੜੀ ਕਲੀਆਂ ਨੇ ਨਾ ਖੋਲ੍ਹ ਦਿੱਤੀਆਂ ਨੇ। ਹੁਣ ਇਸ ਪਾਣੀ ਦੇ ਵਿੱਚੋਂ ਨਾ ਆਪਾਂ ਇਹਨਾਂ ਆਂਵਲਿਆਂ ਨੂੰ ਕੱਢ ਲਾਂਗੇ। ਇਹ ਆਪਣੇ ਆਂਵਲੇ ਨਾ ਵਧੀਆ ਪੱਕ ਕੇ ਤਿਆਰ ਹੋ ਗਏ ਨੇ। ਆਂਵਲਾ ਨਾ ਵਾਲਾਂ ਦੇ ਵਾਸਤੇ ਬਹੁਤ ਹੀ ਚੰਗਾ। ਜੇਕਰ ਵਾਲ ਝੜਦੇ ਆ ਜਾਂ ਚਿੱਟੇ ਵਾਲ ਹੋ ਗਏ ਨੇ, ਉਹ ਆਂਵਲਾ ਖਾਣਗੇ ਨਾ, ਉਹ ਉਹਨਾਂ ਨੂੰ ਬਹੁਤ ਹੀ ਚੰਗਾ ਰਿਜ਼ਲਟ ਮਿਲੇਗਾ। ਇੱਕ ਵਾਲਾਂ 'ਤੇ ਅਸਰ ਨਹੀਂ ਕਰੇਗਾ, ਇਹ ਬਹੁਤ ਸਾਰੀਆਂ ਚੀਜ਼ਾਂ ਨੂੰ ਖਤਮ ਕਰੇਗਾ, ਆਪਣੀ ਜਿਹੜੀ ਕਮੀਆਂ ਨੇ ਉਹਨਾਂ ਨੂੰ ਪੂਰਾ ਕਰੇਗਾ, ਖੂਨ ਦੀ ਕਮੀ ਉਸ ਨੂੰ ਵੀ ਪੂਰਾ ਕਰੇਗਾ, ਵਾਲ ਝੜਨ ਤੋਂ ਵੀ ਰੋਕੇਗਾ ਤੇ ਜੇਕਰ ਠੰਡ ਲੱਗੀ ਹੈ, ਖਾਂਸੀ ਜ਼ੁਕਾਮ ਹੈ, ਉਹ ਵੀ ਠੀਕ ਹੋਏਗਾ। ਪੇਟ ਦੀ ਜਿੰਨੀਆਂ ਵੀ ਸਮੱਸਿਆ ਹੋਣਗੀਆਂ ਉਹ ਵੀ ਬਿਲਕੁਲ ਠੀਕ ਹੋ ਜਾਣਗੀਆਂ। ਇਹ ਜਿਹੜੇ ਆਂਵਲੇ ਆ ਨਾ ਆਪਣੇ ਪੂਰੇ ਵਧੀਆ ਠੰਡੇ ਹੋ ਗਏ ਨੇ ਤੇ ਇਹਨਾਂ ਦੇ ਵਿੱਚੋਂ ਨਾ ਆਪਾਂ ਹੁਣ ਗਿੜਕਾਂ ਨੂੰ ਅਲੱਗ ਕਰ ਲਾਂਗੇ। ਆਰਾਮ ਦੇ ਨਾਲ ਹੀ ਇਹ ਜਿਹੜੇ ਨਾ ਆਪਣੇ ਆਂਵਲੇ ਖੁੱਲ੍ਹ ਜਾਣਗੇ ਇਸ ਤਰੀਕੇ, ਤੇ ਆਪਾਂ ਇਹਨਾਂ ਦੇ ਵਿੱਚੋਂ ਗਿੜਕਾਂ ਇਸੇ ਤਰੀਕੇ ਨਾਲ ਕੱਢ ਲਾਂਗੇ। ਤੇ ਤੁਹਾਡੇ ਅੱਗੇ ਬੇਨਤੀ ਹੈ, ਜੇਕਰ ਤੁਸੀਂ ਮੇਰੇ ਚੈਨਲ Punjab love's kitchen ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਲਾਈਕ ਕਰਦੇ ਹੋ ਨਾ, ਸਾਡਾ ਹੌਸਲਾ ਵੱਧਦਾ ਤੇ ਕਮੈਂਟ ਕਰਦੇ ਹੋ ਤਾਂ ਫਿਰ ਸਾਨੂੰ ਹੋਰ ਵੀ ਬਹੁਤ ਚੰਗਾ ਲੱਗਦਾ ਹੈ ਕਿ ਤੁਸੀਂ ਸਾਨੂੰ ਕਮੈਂਟ ਕੀਤਾ, ਸਾਡੀ ਵੀਡੀਓ ਦੇਖੀ ਹੈ ਪੂਰੀ। ਇਹ ਸਾਰੇ ਜਿਹੜੇ ਆਂਵਲਿਆਂ ਦੇ ਵਿੱਚੋਂ ਨਾ ਆਪਾਂ ਕੱਢ ਲਈਆਂ ਨੇ ਗਿੜਕਾਂ। ਹੁਣ ਆਪਾਂ ਇੱਕ ਕੌਲੀ ਲਈਏ, ਇਸ ਦੇ ਨਾਲ ਨਾ ਇਸ ਨੂੰ ਮੈਸ਼ ਆਪਾਂ ਇਸ ਤਰੀਕੇ ਕਰ ਲਾਂਗੇ। ਆਰਾਮ ਦੇ ਨਾਲ ਹੀ ਵਧੀਆ ਮੈਸ਼ ਆਪਣੇ ਜਿਹੜੇ ਹੋ ਜਾਣਗੇ ਆਂਵਲੇ। ਇਹਨਾਂ ਨੂੰ ਆਪਾਂ ਨੂੰ ਦਰਦਰਾ ਜਿਹਾ ਕਰਕੇ ਇਸ ਤਰੀਕੇ ਕਰ ਲੈਣਾ ਹੈ। ਤੇ ਜੇਕਰ ਤੁਹਾਡੇ ਕੋਲ ਮਿਕਸੀ ਹੋਏ ਤੇ ਮਿਕਸੀ 'ਤੇ ਵੀ ਤੁਸੀਂ ਇਸ ਨੂੰ ਦਰਦਰਾ ਜਿਹਾ ਕਰਕੇ ਪੀਸ ਸਕਦੇ। ਪੂਰੀ ਇਸ ਦੀ ਪੇਸਟ ਨਹੀਂ ਜੇ ਬਣਾਉਣੀ, ਦਰਦਰਾ ਜਿਹਾ ਕਰਕੇ ਇਸ ਨੂੰ ਆਪਾਂ ਕਰਨਾ, ਕਿਉਂਕਿ ਨਾ ਇਹ ਬਹੁਤ ਨਰਮ ਹੈ ਤੇ ਇਹ ਬਹੁਤ ਜਲਦੀ ਆਪਣਾ ਜਿਹੜਾ ਆਂਵਲਾ ਹੈ ਨਾ ਇਸ ਤਰੀਕੇ ਹੋ ਜਾਏਗਾ। ਪਰ ਕੌਲੀ ਦੇ ਨਾਲ ਬਹੁਤ ਜਲਦੀ ਹੁੰਦਾ ਜੀ ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਓਨਾ ਕੁ ਆਪਾਂ ਆਰਾਮ ਨਾਲ ਕਰ ਸਕਦੇ ਹਾਂ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਮੈਸ਼ਰ ਹੋਵੇ ਨਾ, ਤੁਸੀਂ ਉਸ ਦੇ ਨਾਲ ਵੀ ਇਸ ਨੂੰ ਮੈਸ਼ ਕਰ ਸਕਦੇ ਹੋ ਆਂਵਲੇ ਨੂੰ।
ਆਂਵਲੇ ਨੂੰ ਆਪਾਂ ਮੈਸ਼ ਕਰ ਲਿਆ ਤੇ ਇਹ ਨਾ ਇੱਕ ਕੌਲੀ ਪੂਰੀ ਭਰ ਕੇ ਬਣੀ ਹੈ ਆਂਵਲੇ ਦੀ ਪਲਪ ਦੀ, ਤੇ ਇੱਕ ਕੌਲੀ ਆਪਾਂ ਗੁੜ ਦੀ ਲਈਏ। ਇਹ ਦੋਨੋਂ ਚੀਜ਼ਾਂ ਨਾ ਬਰਾਬਰ ਮਾਤਰਾ ਵਿੱਚ ਹੀ ਆਪਾਂ ਪਾਉਣੀਆਂ ਨੇ, ਤੇ ਤੁਸੀਂ ਕੌਲੀ ਨਾਲ ਵੀ ਨਾਪ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਦਾ ਵਜਨ ਵੀ ਕਰ ਸਕਦੇ ਹੋ। ਦੋਨੋਂ ਚੀਜ਼ਾਂ ਆਪਾਂ ਬਰਾਬਰ ਹੀ ਪਾਉਣੀਆਂ ਨੇ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਨਾ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਆਪਾਂ ਗਰਮ ਹੋਣ ਦਿਆਂਗੇ। ਤੇਲ ਗਰਮ ਹੋ ਗਿਆ, ਇਸ ਦੇ ਵਿੱਚ ਨਾ ਅੱਧਾ ਚਮਚ ਆਪਾਂ ਜੀਰੇ ਦਾ ਪਾ ਲੈਣਾ ਤੇ ਅੱਧਾ ਚਮਚ ਆਪਾਂ ਇਸ ਦੇ ਵਿੱਚ ਮੇਥਰਿਆਂ ਦੇ ਬੀਜ ਪਾ ਲਾਂਗੇ, ਅੱਧਾ ਚਮਚ ਕਲੌਂਜੀ ਦਾ ਪਾ ਲਾਂਗੇ। ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਗੈਸ ਫਲੇਮ ਆਪਾਂ ਇੱਥੇ ਲੋ ਰੱਖੀ ਹੋਈ ਹੈ ਤੇ ਹਲਕਾ ਜਿਹਾ ਇਹਨੂੰ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਲੈਣਾ ਹੈ। ਤੇ ਇਹ ਤੁਸੀਂ ਨਾ ਆਪਣਾ ਗੁੜ ਦੀ ਜਗ੍ਹਾ ਤੇ ਸ਼ੱਕਰ ਵੀ ਚਾਹੋ ਤਾਂ ਪਾ ਸਕਦੇ ਹੋ, ਪਰ ਸ਼ੱਕਰ ਦੀ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੁੰਦੀ, ਇਸ ਕਰਕੇ ਗੁੜ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੇ ਜੋ ਆਪਾਂ ਆਂਵਲਾ ਮੈਸ਼ ਕਰਕੇ ਰੱਖਿਆ ਸੀ ਨਾ, ਹੁਣ ਇਹਨਾਂ ਮਸਾਲਿਆਂ ਦੇ ਵਿੱਚ ਆਪਾਂ ਪਾ ਲਾਂਗੇ। ਮਸਾਲੇ ਆਪਣੇ ਵਧੀਆ ਭੁੱਜ ਗਏ ਨੇ ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇਸ ਨੂੰ ਆਪਾਂ ਹੁਣ ਓਨਾ ਟਾਈਮ ਤੱਕ ਪਕਾਉਣਾ ਜਦ ਤੱਕ ਇਸ ਦੇ ਵਿੱਚੋਂ ਆਂਵਲੇ ਦੇ ਵਿੱਚੋਂ ਨਾ ਜਿਹੜਾ ਪਾਣੀ ਹੈ ਨਾ ਉਹ ਸੁੱਕ ਨਹੀਂ ਜਾਂਦਾ, ਕਿਉਂਕਿ ਆਪਾਂ ਨਾ ਉਬਾਲਿਆ ਸੀ ਤੇ ਆਂਵਲਿਆਂ ਦੇ ਵਿੱਚ ਪਾਣੀ ਹੈਗਾ। ਤੇ ਇਸ ਨੂੰ ਆਪਾਂ ਇਸ ਤਰੀਕੇ ਲਗਾਤਾਰ ਹਿਲਾਉਂਦੇ ਰਹਿਣਾ ਤੇ ਇਸ ਦਾ ਨਾ ਰੰਗ ਬਦਲ ਜਾਏਗਾ ਤੇ ਇਸ ਦੀ ਨਾ ਆਵਾਜ਼ ਬਦਲ ਜਾਏਗੀ। ਜਦ ਪਾਣੀ ਹੋਏਗਾ ਅਲੱਗ ਆਵਾਜ਼ ਹੋਏਗੀ ਤੇ ਜਦੋਂ ਇਹ ਸੁੱਕ ਜਾਏਗਾ ਤੇ ਇਹ ਬਿਲਕੁਲ ਸ਼ਾਂਤ ਜਿਹਾ ਹੋ ਜਾਏਗਾ ਆਪਣਾ ਆਂਵਲਾ। ਤੇ ਬਸ ਇਸ ਨੂੰ ਆਪਾਂ ਲਗਾਤਾਰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ। ਪੰਜ ਤੋਂ ਸੱਤ ਮਿੰਟ ਹੋ ਗਏ ਸੀ ਆਪਾਂ ਨੂੰ ਆਂਵਲੇ ਨੂੰ ਪਕਾਉਂਦਿਆਂ ਹੋਇਆਂ। ਪਾਣੀ ਇਸ ਦਾ ਪੂਰਾ ਵਧੀਆ ਸੁੱਕ ਗਿਆ ਤੇ ਹਲਕਾ ਜਿਹਾ ਇਸ ਦਾ ਜਿਹੜਾ ਰੰਗ ਵੀ ਉਹ ਵੀ ਬਦਲ ਗਿਆ ਹੈ। ਹੁਣ ਆਪਾਂ ਇਸ ਦੇ ਵਿੱਚ ਨਾ ਗੁੜ ਪਾ ਲੈਣਾ ਹੈ ਜੋ ਆਪਾਂ ਰੱਖਿਆ ਸੀ ਤੋੜ ਕੇ। ਗੁੜ ਨੂੰ ਆਪਾਂ ਤੋੜ ਕੇ ਇਸ ਦੇ ਵਿੱਚ ਪਾਉਣਾ ਤੇ ਇਹਨੂੰ ਆਪਾਂ ਲਗਾਤਾਰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ। ਗੁੜ ਆਪਣਾ ਵਧੀਆ ਇਸ ਦੀ ਚਟਣੀ ਦੇ ਵਿੱਚ ਪੂਰਾ ਵਧੀਆ ਆਂਵਲੇ ਦੇ ਵਿੱਚ ਮੈਲਟ ਹੋ ਜਾਏਗਾ, ਪਿਘਲ ਜਾਏਗਾ। ਤੇ ਆਪਾਂ ਜੇਕਰ ਸਰਦੀ ਦੇ ਵਿੱਚ ਇਹ ਰੱਖਣੀ ਹੈ ਚਟਨੀ ਬਣਾ ਕੇ, ਫਿਰ ਆਪਾਂ ਗੁੜ ਹੀ ਇਸ ਦੇ ਵਿੱਚ ਪਾਉਣਾ, ਕਿਉਂਕਿ ਗੁੜ ਦੀ ਜਿਹੜੀ ਤਸੀਰ ਵੀ ਗਰਮ ਹੁੰਦੀ ਹੈ ਤੇ ਦੂਸਰਾ ਇਹ ਖੂਨ ਦੀ ਕਮੀ ਨੂੰ ਵੀ ਪੂਰਾ ਕਰਦਾ ਹੈ। ਤੇ ਗਰਮੀਆਂ ਦੇ ਵਾਸਤੇ ਜੇਕਰ ਤੁਸੀਂ ਚਟਨੀ ਨੂੰ ਸਟੋਰ ਕਰਕੇ ਰੱਖਣਾ ਹੈ ਤੇ ਫਿਰ ਤੁਸੀਂ ਉਸ ਦੇ ਵਿੱਚ ਗੁੜ ਵਾਲੀ ਸ਼ੱਕਰ ਪਾ ਕੇ ਸਕਦੇ ਹੋ। ਤੇ ਜਿਹੜਾ ਗੁੜ ਹੈ ਆਪਣਾ ਵਧੀਆ ਮੈਲਟ ਹੋਣਾ ਸ਼ੁਰੂ ਹੋ ਗਿਆ ਤੇ ਆਪਣੀ ਜਿਹੜੀ ਚਟਨੀ ਨਾ ਵਧੀਆ ਹੁਣ ਰਿੱਝਦੀ ਪਈ ਹੈ ਤੇ ਗੁੜ ਪੂਰਾ ਵਧੀਆ ਘੁਲ ਗਿਆ ਤੇ ਚਟਨੀ ਆਪਣੀ ਵਧੀਆ ਪੱਕ ਕੇ ਤਿਆਰ ਹੋ ਗਈ। ਹੁਣ ਆਪਾਂ ਇਸ ਨੂੰ ਚੈੱਕ ਕਰ ਲਾਂਗੇ ਉਂਗਲ ਦੇ ਨਾਲ। ਇਹ ਤੁਸੀਂ ਵੇਖੋ ਕਿ ਆਪਣੀ ਨਾ ਵਧੀਆ ਇਸ ਦੀ ਇੱਕ ਤਾਰ ਬਣਨ ਲੱਗ ਗਈ, ਕੱਚੀ ਜਿਹੀ ਤਾਰ ਬਣਦੀ ਵੀ। ਇੰਨਾ ਹੀ ਪਕਾਵਾਂਗੇ, ਇਸ ਤੋਂ ਵੱਧ ਨਹੀਂ ਪਕਾਵਾਂਗੇ। ਵੱਧ ਪਕਾਵਾਂਗੇ ਨਾ ਤੇ ਜਿਹੜੀ ਆਪਣੀ ਜੇ ਚਟਨੀ ਨੇ ਉਹ ਸਖਤ ਜਿਹੀ ਹੋ ਜਾਏਗੀ। ਗੈਸ ਆਪਾਂ ਬਿਲਕੁਲ ਲੋ ਤੇ ਕਰ ਦਿੱਤੀ। ਹੁਣ ਕੁਝ ਮਸਾਲੇ ਇਸ ਦੇ ਵਿੱਚ ਪਾ ਲਾਂਗੇ। ਅੱਧਾ ਚਮਚਾ ਆਪਾਂ ਚਿੱਟਾ ਨਮਕ ਪਾਇਆ ਤੇ ਅੱਧਾ ਚਮਚੀ ਆਪਾਂ ਇਸ ਦੇ ਵਿੱਚ ਕਾਲਾ ਲੂਣ ਪਾਉਣ ਲੱਗੇ ਹਾਂ, ਇਹ ਲਾਜ਼ਮੀ ਆਪਾਂ ਪਾਉਣਾ ਹੈ। ਅੱਧਾ ਚਮਚ ਭੁੰਨਿਆ ਜੀਰਾ ਪਾਊਡਰ, ਚਮਚ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਪਾ ਦਿੱਤੀ ਹੈ ਤੇ ਪੌਣਾ ਕੁ ਚਮਚ ਆਪਾਂ ਇਸ ਦੇ ਵਿੱਚ ਸੌਂਫ ਪਾਏ ਆ ਤੇ ਇੱਕ ਚਮਚ ਇਸ ਦੇ ਵਿੱਚ ਅਦਰਕ ਦਾ ਰਸ ਪਾਵਾਂਗੇ। ਜੇਕਰ ਤੁਹਾਡੇ ਕੋਲ ਸੁੰਢ ਪਾਊਡਰ ਹੋਵੇ ਨਾ, ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਸਾਰੇ ਮਸਾਲੇ ਤੁਸੀਂ ਪਾਇਓ ਜੋ ਅਸੀਂ ਪਾਏ ਆ ਨਾ, ਫਿਰ ਚਟਨੀ ਤੁਹਾਡੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗੀ। ਬਹੁਤ ਹੀ ਟੇਸਟ ਵਧੀਆ ਆਉਂਦਾ ਜੇ ਇਹਨਾਂ ਮਸਾਲਿਆਂ ਦਾ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਬਸ ਇੱਕ ਡੇਢ ਮਿੰਟ ਤੱਕ ਹੀ ਆਪਾਂ ਇਸ ਨੂੰ ਹੁਣ ਪਕਾਉਣਾ।
ਤੇ ਸਾਰੇ ਜਿਹੜੇ ਮਸਾਲੇ ਵਿੱਚ ਰਚ ਜਾਣਗੇ। ਤੇ ਇੱਥੇ ਨਾ ਚਟਨੀ ਨੂੰ ਆਪਾਂ ਟੇਸਟ ਕਰ ਸਕਦੇ ਹਾਂ, ਜਿਹੜਾ ਵੀ ਮਸਾਲਾ ਆਪਾਂ ਨੂੰ ਘੱਟ ਲੱਗੇ ਉਹ ਆਪਾਂ ਪਾ ਸਕਦੇ ਹਾਂ। ਮੈਨੂੰ ਥੋੜ੍ਹੀ ਜਿਹੀ ਕਾਲੀ ਮਿਰਚ ਘੱਟ ਲੱਗੀ ਸੀ ਤੇ ਮੈਂ ਥੋੜ੍ਹੀ ਜਿਹੀ ਕਾਲੀ ਮਿਰਚ ਇਸ ਦੇ ਵਿੱਚ ਹੋਰ ਪਾ ਲਈ ਹੈ ਤੇ ਥੋੜ੍ਹਾ ਜਿਹਾ ਲੂਣ ਵੀ ਪਾਇਆ ਸੀ ਕਾਲਾ ਮੈਂ ਇਸ ਦੇ ਵਿੱਚ। ਹੁਣ ਆਪਾਂ ਥੋੜ੍ਹੇ ਜਿਹੇ ਮਗਜ ਪਾ ਦਿੱਤੇ ਆ ਇਸ ਦੇ ਵਿੱਚ। ਤੁਹਾਡੇ ਕੋਲ ਮਗਜ ਹੋਣ ਤਾਂ ਤੁਸੀਂ ਪਾ ਲਿਓ, ਨਹੀਂ ਤਾਂ ਛੱਡ ਵੀ ਸਕਦੇ ਹੋ। ਇਸ ਨਾਲ ਨਾ ਮਗਜ ਪਾਉਣ ਨਾਲ ਥੋੜ੍ਹੀ ਜਿਹੀ ਗਾਰਨਿਸ਼ ਹੋ ਜਾਂਦੀ ਹੈ ਤੇ ਵੇਖਣ ਨੂੰ ਚਟਨੀ ਵਧੀਆ ਲੱਗਦੀ ਹੈ। ਇਹ ਚਟਨੀ ਆਪਣੀ ਵਧੀਆ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਸ ਨੂੰ ਨਾ ਠੰਡਾ ਹੋਣ ਵਾਸਤੇ ਰੱਖਾਂਗੇ। ਗੈਸ ਆਪਾਂ ਬੰਦ ਕਰ ਦਿੱਤੀ ਹੈ। ਚੁੱਲ੍ਹੇ ਤੋਂ ਆਪਾਂ ਇਸ ਨੂੰ ਉਤਾਰ ਲਾਂਗੇ ਕੜਾਈ ਨੂੰ। ਆਂਵਲੇ ਦੀ ਖੱਟੀ ਮਿੱਠੀ ਚਟਨੀ ਆਪਣੀ ਬਣ ਕੇ ਤਿਆਰ ਹੋ ਗਈ। ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣੀ ਜੀ। ਚਟਨੀ ਆਪਣੀ ਪੂਰੀ ਹੁਣ ਠੰਡੀ ਹੋ ਗਈ ਹੈ। ਇਸ ਨੂੰ ਆਪਾਂ ਇੱਕ ਸਾਲ ਵਾਸਤੇ ਸਟੋਰ ਕਰਕੇ ਰੱਖ ਸਕਨੇ ਹਾਂ। ਮੈਂ ਤੁਹਾਨੂੰ ਯਕੀਨ ਨਾਲ ਇਹ ਕਹਿੰਦੀ ਹਾਂ ਕਿ ਇਹ ਇੱਕ ਸਾਲ ਤੱਕ ਆਪਣੀ ਜਿਹੜੀ ਚਟਨੀ ਹੈ ਨਾ, ਬਿਨਾਂ ਫਰਿੱਜ ਤੋਂ ਰੱਖ ਸਕਨੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਬਹੁਤ ਹੀ ਸਵਾਦ। ਇੱਕ ਚਮਚ ਤੁਸੀਂ ਰੋਜ਼ਾਨਾ ਖਾਓਗੇ ਨਾ ਇਹ ਚਟਨੀ ਦਾ, ਤੇ ਤੁਹਾਨੂੰ ਬਹੁਤ ਹੀ ਫਾਇਦਾ ਨਜ਼ਰ ਆਏਗਾ। ਖੂਨ ਦੀ ਕਮੀ ਪੂਰੀ ਹੋਏਗੀ, ਵਾਲਾਂ ਦਾ ਝੜਨਾ, ਵਾਲਾਂ ਦਾ ਜਿਹੜਾ ਚਿੱਟਾ ਹੋਣਾ ਉਹ ਵੀ ਰੁਕ ਜਾਏਗਾ, ਕਾਲੇ ਵਾਲ ਹੋਣੇ ਸ਼ੁਰੂ ਹੋ ਜਾਣਗੇ ਤੇ ਥਕਾਨ, ਪੇਟ ਦੀਆਂ ਸਮੱਸਿਆ ਸਾਰੀਆਂ ਖਤਮ ਹੋ ਜਾਣਗੀਆਂ। ਮੈਂ ਤੁਹਾਨੂੰ ਇੱਕ ਚਮਚ ਕਹਿੰਦੀ ਹਾਂ, ਤੁਸੀਂ ਚਾਰ ਚਾਰ ਚਮਚ ਖਾਓਗੇ ਤੁਹਾਨੂੰ ਇੰਨੀ ਇਹ ਚਟਨੀ ਪਸੰਦ ਆਏਗੀ। ਬਹੁਤ ਹੀ ਟੇਸਟੀ ਤੇ ਸਵਾਦ ਚਟਨੀ ਬਣ ਕੇ ਤਿਆਰ ਹੋਈ ਹੈ ਆਪਣੀ। ਤੇ ਇਸ ਨੂੰ ਆਪਾਂ ਹੁਣ ਇੱਕ ਡੱਬੀ ਦੇ ਵਿੱਚ ਭਰਨ ਲੱਗੇ ਹਾਂ। ਚਟਨੀ ਆਪਣੀ ਪੂਰੀ ਠੰਡੀ ਹੈ ਤੇ ਡੱਬੀ ਜਿਸ ਦੇ ਵਿੱਚ ਆਪਾਂ ਸਟੋਰ ਕਰਨਾ ਹੈ ਨਾ ਇਸ ਚਟਨੀ ਨੂੰ, ਉਹ ਸਾਫ਼ ਸੁਥਰੀ ਹੋਵੇ। ਗਿੱਲਾ ਚਮਚ ਆਪਾਂ ਇਸ ਦੇ ਵਿੱਚ ਬਿਲਕੁਲ ਨਹੀਂ ਲਾਵਾਂਗੇ। ਪਲਾਸਟਿਕ ਦੀ ਡੱਬੀ ਹੈ, ਤੁਸੀਂ ਉਸ ਦੇ ਵਿੱਚ ਵੀ ਸਟੋਰ ਇਸ ਨੂੰ ਕਰ ਸਕਦੇ ਹੋ ਤੇ ਇੱਕ ਸਾਲ ਤੱਕ ਤੁਸੀਂ ਇਸ ਨੂੰ ਆਰਾਮ ਨਾਲ ਖਾ ਸਕਦੇ ਹੋ। ਤੇ ਇਹ ਚਟਨੀ ਤੁਸੀਂ ਬਣਾ ਕੇ ਵੇਖਿਓ, ਚਟਨੀ ਵੀ ਤੁਹਾਡੀ ਪਹਿਲੀ ਵਾਰ 'ਚ ਬਹੁਤ ਵਧੀਆ ਬਣੇਗੀ, ਤੁਹਾਨੂੰ ਪਸੰਦ ਵੀ ਬਹੁਤ ਆਏਗੀ। ਜੇਕਰ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।